ਸਵੇ ਸਰਪੰਚੀ ਇਲੈਕਸ਼ਨਸ ਹੋਏ ਨੇ ਬਹੁਤ ਵਧੀਆ ਲੋਕ ਅੱਗੇ ਵੀ ਆਏ ਨੇ ਉਹਨਾਂ ਨੇ ਵੀ ਜਿਹੜਾ ਹੈਗਾ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੈ ਪਿੰਡਾਂ ਦੇ ਵਿੱਚ ਤੁਸੀਂ ਦੇਖੋਗੇ ਪੁਲਿਸ ਵੱਲੋਂ ਵੀ ਪੰਜਾਬ ਪੁਲਿਸ ਦੇ ਵੱਲੋਂ ਵੀ ਜਿਹੜਾ ਖੇਡ ਕਿੱਟਾ ক্রিকেট ਦੀ ਕਿੱਟਾ ਜਿਹੜੀਆਂ ਉਹ ਡਿਸਪੂਟ ਕੀਤੀਆਂ ਗਈਆਂ ਨੇ ਤਿੰਨ ਪਿੰਡਾਂ ਦੇ ਵਿੱਚ ਜਿਮ ਜਿਹੜੇ ਹੈ ਉਹ ਵੀ ਓਪਨ ਕਰਵਾਏ ਗਏ ਨੇ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਕਾਫੀ ਜਿਹੜਾ ਹੈਗਾ ਸਾਨੂੰ ਸਹਿਯੋਗ ਵੀ ਮਿਲਿਆ ਵੈਲਫੇਅਰ ਜਿਹੜਾ ਹੈ ਬਾਰਡਰ ਵੈਲਟ ਦੇ ਵਿੱਚ ਜਿਹੜਾ ਯੂਥ ਨੂੰ ਜਿਹੜਾ ਹੈ ਮੋਟੀਵੇਸ਼ਨ ਵਾਸਤੇ ਅਸੀਂ ਪਹਿਲਾਂ ਵੀ ਜਿਹੜਾ ਹੈ ਜਿਹੜਾ ਯੂਥ ਜਿਹੜਾ ਹੈ ਕੁਝ ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹੁੰਦੇ ਨੇ ਆ ਸਾਡੇ ਵੱਲੋਂ ਖੁੱਲਾ ਇਹ ਸਦਾ ਵੀ ਦਿੱਤਾ ਗਿਆ ਵੀ ਸਾਡੇ ਕੋਲ ਅਪਰੋਚ ਕਰੋ ਅਸੀਂ ਕਿਉਂਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰਿਕਾ ਦਾ ਕੋਈ ਪ੍ਰੋਗਰਾਮ ਜਿਹੜਾ ਹੈ ਉਲੀਕ ਰਹੇ ਆ ਤੇ ਇਹਦੇ ਬਾਰੇ ਜਿਹੜਾ ਯੂਥ ਜਿਹੜਾ ਉਹਨੂੰ ਆਪਣੇ ਉਹਨੂੰ ਇੰਗੇਜ ਵੀ ਕਰਾਂਗੇ ਉਹਨੂੰ ਮੋਟੀਵੇਟ ਵੀ ਕਰਾਂਗੇ ਤੇ ਕਿਉਂਕਿ ਉਹ ਇਸ ਪਾਸੇ ਨਾ ਜਾਵੇ ਤੇ ਮੁਖਧਾਰਾ ਵਿੱਚ ਆ ਕੇ ਪੋਜ਼ਿਟਿਵ ਕੰਮ ਜਿਹੜਾ ਹੈ ਉਹ ਕਰੇ ਇਹ ਸਰ ਜਿਹੜੇ ਡਿਪੋਰਟ ਹੋ ਕੇ ਆਉਂਦੇ ਨੇ ਇਹਨਾਂ ਦੀ ਜਾਂਚ ਕਰੋਗੇ ਕਿ ਉਹਨਾਂ ਦੀ ਜੜੀ ਦੇਖੋ ਫਸਟ ਸਾਡੇ ਕੋਲ ਬੈਚ ਆਇਆ ਸੀ ਅੰਮ੍ਰਿਤਸਰ ਰੂਰਲ ਦੇ ਉਹਦੇ ਵਿੱਚ 4 ਵਿਅਕਤੀ ਸਨ ਠੀਕ ਹੈ ਜੀ ਆ ਜਿਹੜੀ ਗੱਲ ਤੁਸੀਂ ਜਾਂਚ ਦੀ ਗੱਲ ਕੀਤੀ ਹੈ ਕਾਫੀ ਹੱਦ ਤੱਕ ਪਹਿਲਾਂ ਹੀ ਉਹਨਾਂ ਦੀ ਜੜੀ ਹੈ ਐਂਟੀਸੀਡੈਂਟ ਚੈੱਕ ਹੋਏ ਹੁੰਦੇ ਉਸ ਤੋਂ ਇਲਾਵਾ ਜਿਹੜੇ ਉਹਨਾਂ ਦਾ ਕੁਝ ਐਡਿਡ ਹੈ ਜੋ ਉੱਥੇ ਉਹਨਾਂ ਨੇ ਕੀਤਾ ਹੈ ਜਾਂ ਉਹਨਾਂ ਦਾ ਕੋਈ ਪਿਛਲਾ ਹੈ ਰਿਕਾਰਡ ਹੈ ਉਹ ਜ਼ਰੂਰ ਚੈੱਕ ਕੀਤਾ ਜਾਂਦਾ ਹੈ ਪਰ ਕਿਉਂਕਿ ਅਜੇ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਉਹਨਾਂ ਚਾਰਾਂ ਦੇ ਰਿਗਾਰਡਿੰਗ ਸੋ ਅਜੇ ਆਪਾਂ ਇਹ ਕਹਿ ਨਹੀਂ ਸਕਦੇ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਪਾਸਟ ਹੈ ਜਾਂ ਐਦਾਂ ਦੀ ਕੋਈ ਗੱਲ ਹੈ ਜੇ ਕੋਈ ਐਦਾਂ ਦੀ ਕੋਈ ਸਾਹਮਣੇ ਆਉਂਦੀ ਹੈ ਤਾਂ ਉਹ ਇਹ ਸਾਰੀਆਂ ਜਿਹੜੀਆਂ ਵੈਰੀਫਿਕੇਸ਼ਨਸ ਉਹ ਕੀਤੀਆਂ ਜਾਂਦੀਆਂ ਨੇ ਮੈਂ ਦੱਸਣਾ ਚਾਹਾਂਗਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਪਰ ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਕਈ ਵਾਰ ਸਲਿਪ ਕਰ ਜਾਂਦਾ ਬੰਦਾ ਕਈ ਕਈ ਵਾਰ ਜਿਹੜਾ ਹੈ ਕੋਈ ਲੇਟ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਹੁੰਦੀ ਹੈ ਉਸ ਦੇ ਕਰਕੇ ਕਈ ਵਾਰ ਇਹ ਜਿਹੜੀ ਚੀਜ਼ ਹੈਗੀ ਹੈ ਸਾਡੀ ਪੋਸਟਪੋਨ ਹੋ ਗਈ ਜਾਂ ਨਹੀਂ ਜਿਹੜੀ ਹੈ ਸਕਸੈਸਫੁਲ ਹੋਈ ਤੇ ਕੱਲ ਫੋਰਚੂਨੇਟਲੀ ਜਿਹੜਾ ਹੈ ਸਾਡੀ ਇਨਫੋਰਮੇਸ਼ਨ ਵੀ ਸੀ ਸਾਡੀ ਟੀਮ ਵੀ ਤਿਆਰ ਸੀ ਤੇ ਐਸ ਐਚਓ ਕੈਨੇਡਾ ਤੇ ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਤੇ ਅਫਸਰ ਦਿਹਾਤੀ ਪੁਲਿਸ ਵੱਲੋਂ ਜਿਹੜੀ ਰਿਕਵਰੀ ਹੋਈ ਹੈ ਗੱਡੀ ਕਿਹੜੀ ਹੈ ਜਿਹੜੀ ਰਿਪੋਰਟ ਅਫੇਸਰ ਗੱਡੀ ਕਿਹੜੀ ਹੈ ਇਹ ਸਾਰਾ ਅਜੇ ਚੱਲ ਰਿਹਾ ਹੈ ਕਿਉਂਕਿ ਐਡੀ ਵੱਡੀ ਖੇਪ ਹੈ ਸੈਕੰਡਲੀ ਨੈਟਵਰਕ ਬਹੁਤ ਵੱਡਾ ਜਾਪਦਾ ਹੈ ਥਰਡਲੀ ਕਿਉਂਕਿ ਇਸ ਵਿਅਕਤੀ ਦਾ ਸੀ ਹੁਣ ਤੱਕ ਜਿਹੜੀ ਇੰਟਰੋਗੇਸ਼ਨ ਹੈ ਉਹ ਕੀਤੀ ਹੈ ਇਹਦੇ ਐਂਟੀਸੀਡੈਂਟਸ ਵੀ ਚੈੱਕ ਕਰਾਏ ਨੇ ਕ੍ਰਿਮੀਨਲ ਐਂਟੀਸੀਡੈਂਟਸ ਅਜੇ ਕੋਈ ਔਨ ਰਿਕਾਰਡ ਨਹੀਂ ਆਇਆ ਤਾਂ ਕਿਤੇ ਨਾ ਕਿਤੇ ਵਿਅਕਤੀ ਜਾਂ ਤੇ ਕ੍ਰਿਮੀਨਲ ਐਕਟੀਵਿਟੀ ਕਰਕੇ ਪੁਲਿਸ ਦੀ ਜਾਂ ਜੁਡੀਸ਼ੀਅਲ ਜੋ ਸਿਸਟਮ ਉਸ ਤੋਂ ਬਚਦਾ ਰਿਹਾ ਹੈ ਜਾਂ ਇਸ ਦਾ ਰੋਲ ਜਿਹੜਾ ਹੈ ਬੜਾ ਜਿਹਨੂੰ ਕਹਿ ਸਕਦੇ ਆ ਕਿ ਆਪਣਾ ਸਾਈਡ ਵਾਲਾ ਰਿਹਾ ਹੈ ਚਾਰਪ ਵੀ ਰਿਹਾ ਹੈ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੇ ਜਾ ਰਹੀਆਂ ਨੇ ਜਿਹੜੇ ਤਿੰਨ ਤੁਹਾਨੂੰ ਮੈਂ ਹੋਰ ਦੱਸ ਰਿਹਾ ਕਿ ਉਹ ਵਿਅਕਤੀਆਂ ਦੀ ਨਿਸ਼ਾਨਦੇਹੀ ਹੋਈ ਹੈ ਅਸੀਂ ਉਹਨਾਂ ਬਾਰੇ ਚੈੱਕ ਕਰ ਰਹੇ ਹਾਂ ਜਲਦੀ ਜਿਹੜਾ ਹੈਗਾ ਉਹਨਾਂ ਤੇ ਵੀ ਐਕਸ਼ਨ ਲੈ ਕੇ ਉਹਨਾਂ ਨੂੰ ਵੀ ਕਾਬੂ ਕਰਾਂਗੇ ਕਿਉਂਕਿ ਰੋਲ ਦੇ ਮੁਤਾਬਕ ਜੋ ਜੋ ਜਿੱਦੀ ਜਿੱਦੀ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ ਫਰਦਰ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਅਜੇ ਚੱਲ ਰਿਹਾ ਹੈ ਕਿਉਂਕਿ ਇਹ ਥੋੜਾ ਪਬਲਿਕ ਹੋ ਗਿਆ ਹੈ ਤਾਂ ਇਸ ਦੇ ਵਿੱਚ ਕੁਝ ਜਿਹੜੇ 엘ਮੈਂਟਸ ਹੈਗੇ ਆਂ ਉਹ ਅਜੇ ਜਿਹੜੇ ਹੈ ਉਸ ਤਰੀਕੇ ਨਾਲ ਅਸੀਂ ਨਹੀਂ ਕਰ ਪਾ ਰਹੇ ਪਰ ਜਲਦੀ ਜਿਹੜਾ ਹੈ ਇਹਦੇ ਵਿੱਚ ਹੋਰ ਵੀ ਇੱਕ ਵੱਡੀ ਖੇਪ ਜੜੀ ਹੈ ਸਾਨੂੰ ਲੱਗਦਾ ਹੋ ਸਕਦਾ ਹੈ ਕਿ ਉਹ ਬ੍ਰਾਮਦ ਹੋ ਜਾਏ ਸਰ ਕੋਈ ਵੈਪਨ ਵਗੈਰਾ ਦਾ ਅੰਦਰ ਚੋਖਾ ਪਤਾ ਲੱਗਾ ਕੋਈ ਵੈਪਨ ਵੈਪਨ ਦੇ ਕੋਲ ਹੋਣੀ ਆ ਲੋ ਨੇ ਕਿਸੇ ਹੋ ਗਿਆ ਕੋਈ ਵੈਪਨ ਵਗੈਰਾ ਦਾ ਕੁਝ ਨਹੀਂ ਅਜੇ ਇਹ ਗੱਲ ਕੋਈ ਇਦਾਂ ਦੀ ਕੋਈ ਗੱਲ ਸਾਹਮਣੇ ਆਈ ਨਹੀਂ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜੇ ਇਹ ਕੋਈ ਆਰਮਜ਼ ਐਂਡ ਐਮਿਊਨੀਸ਼ਨ ਕਿਉਂਕਿ ਜਨਰਲੀ ਇਹ ਹੁੰਦਾ ਹੈ ਕਿ ਨਾਰਕੋ ਦੇ ਨਾਲ ਆਰਮਜ਼ ਐਂਡ ਐਮਿਊਨੀਸ਼ਨ ਜਿਹੜਾ ਹੈ ਉਹ ਜਿਹੜਾ ਪਲੱਸ ਐਡ ਕਰਕੇ ਜਿਹੜਾ ਉਹ ਭੇਜਿਆ ਜਾਂਦਾ ਕਿਉਂਕਿ ਇਸ ਦੇ ਵਿੱਚ ਜਿਹੜਾ ਹੈ ਪਿਓਰਲੀ ਨਾਰਕੋਟਿਕਸ ਜਿਹੜਾ ਹੈ ਵੱਡੀ ਖੇਪ ਭੇਜੀ ਗਈ ਹੈ ਤੇ ਆਰਮਸ ਐਮਿਊਨੀਸ਼ਨ ਵਾਲਾ ਜਿਹੜਾ ਐਂਗਲ ਅਸੀਂ ਉਹ ਵੀ ਖੰਗਾਲਦੇ ਆ ਕਿਉਂਕਿ ਵੱਡੀ ਖੇਪ ਦੇ ਨਾਲ ਜੇ ਕੋਈ ਅੱਧਾ ਨਹੀਂ ਕੋਈ ਡਿਲੀਵਰੀ ਹੋਈ ਹੈ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਜਾਂ ਪਹਿਲਾਂ ਕੋਈ ਸੌਟੀ ਲੱਗੀ ਹੈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਅਸੀਂ ਇਨਵੈਸਟੀਗੇਸ਼ਨ ਚ ਬਾਤ ਕਰ ਸਕਦੇ ਆ ਕਹਿ ਸਕਦੇ ਆ ਕਿ ਇਹ ਲੰਬੇ ਸਮੇਂ ਤੋਂ ਕੰਮ ਕਰਦਾ ਪਿਆ ਸੀ ਕਿਉਂਕਿ ਐਡੀ ਵੱਡੀ ਖੇਪ ਪਹਿਲੀ ਵਾਰ ਇਸ ਤੇ ਕੋਈ ਦੇਖਿਆ ਦੇਖੋ ਜੀ ਇਹ ਸੋਰਸ ਬੇਸਡ ਇਨਫੋਰਮੇਸ਼ਨ ਹੈ ਸੈਕੰਡਲੀ ਇਹ ਬੜੇ ਦੇਰ ਤੋਂ ਅਸੀਂ ਜਿਹੜਾ ਹੈ ਇਸ ਪਿੱਛੇ ਲੱਗੇ ਹੋਏ ਸੀ ਆ ਕਈ ਵਾਰ ਜਿਵੇਂ ਮੈਂ ਤੁਹਾਨੂੰ ਦੱਸਿਆ ਆਪਰੇਸ਼ਨਲੀ ਕਈ ਚੀਜ਼ਾਂ ਹੁੰਦੀਆਂ ਨੇ ਅਸੀਂ ਸ਼ੇਅਰ ਨਹੀਂ ਕਰ ਸਕਦੇ ਬਟ ਅਸੀਂ ਦੇ ਕਾਫੀ ਪਿਛੇ ਲੱਗੇ ਹੋਏ ਸੀ ਤੇ ਸਾਨੂੰ ਫਾਈਨਲੀ ਜਿਹੜਾ ਸਕਸੈਸ ਮਿਲੀ ਹੈ ਸੈਕੰਡਲੀ ਜਿਹੜੀ ਗੱਲ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਵੱਡਾ ਨੈਟਵਰਕ ਹੈਗਾ ਕਾਫੀ ਧੀਰ ਤੋਂ ਕੰਮ ਕਰ ਰਿਹਾ ਹੈ ਇਹ ਸਾਰੀ ਬੁੱਢਲੀ ਜਿਹੜੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਕਾਫੀ ਚੀਜ਼ਾਂ ਸਾਹਮਣੇ ਆਈਆਂ ਨੇ ਜਿਦੇ ਵਿੱਚ ਇਹ ਗੱਲ ਮੇਨ ਆਈ ਹੈ ਕਿ ਤਿੰਨ ਕੁ ਮਹੀਨੇ ਦਾ ਜਿਹੜਾ ਇਹਨਾਂ ਦਾ ਜਿਹੜਾ ਅਸੀਂ ਡੀਪ ਬਾਕਸ ਹੈ ਉਹ ਚੈੱਕ ਕਰਨ ਚ ਕਾਮਯਾਬ ਹੋਏ ਆ ਕਿਉਂਕਿ ਸਾਡਾ ਆਪਰੇਸ਼ਨ ਵੀ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ ਸੋ ਹੁਣ ਇਹ ਜਿਹੜਾ ਹੈ ਇੰਟਰੋਗੇਸ਼ਨ ਫਰਦਰ ਜਿਹੜੀ ਹੁੰਦੀ ਹੈ ਉਹਦੇ ਚ ਇਹ ਕਲੀਅਰ ਹੋਏਗਾ ਕਿ ਕਿੰਨੀ ਦੇਰ ਤੋਂ ਜਿਹੜਾ ਹੈ ਇਹ ਵਿਅਕਤੀ ਜਿਹੜਾ ਹੈ ਹੋਰ ਇਹਦੇ ਐਸੋਸੀਏਟਸ ਨੇ ਤੇ ਜਿਹੜਾ ਇਹਦਾ ਫੋਰਨ ਹੈਂਡਲਰ ਹੈ ਉਹ ਕਿੰਨੀ ਦੇਰ ਤੋਂ ਜਿਹੜਾ ਇਸ ਨੈਟਵਰਕ ਨੂੰ ਆਪਰੇਟ ਕਰ ਰਿਹਾ ਸੀ ਕੇਂਦਰੀ ਸਰ ਇਸ ਦੇ ਵਿੱਚ ਨਬੋਤ BSF ਵੀ ਉਸ ਏਰੀਆ ਤੁਸੀਂ BSF ਨਾਲ کافی ਕੰਮ ਕਰਦੇ ਹੋ ਨਾਲ ਕੇ ਪੁਰ ਏਜੰਸੀਆਂ ਦੇ ਨਾਲ ਤੁਸੀਂ ਜਾਣਦੇ ਹੋ ਖੇਤਾਂ ਦੀ ਕਮੀ ਰਿਕਵਰੀ کافی ਜੀ ਬਿਲਕੁਲ ਜੀ ਉਹ ਸਾਰਾ ਅਸੀਂ ਦੇਖੋ ਜੀ BSF ਦੇ ਨਾਲ ਸਾਡਾ ਬੜਾ ਵਧੀਆ ਕੋਆਰਡੀਨੇਸ਼ਨ ਹੈ ਤੁਸੀਂ ਪਿੱਛੇ ਜੇ ਵੀ ਦੇਖਿਆ ਹੋਵੇਗਾ ਸਾਡੀਆਂ کافی ਖੇਪਾ ਜੜੀਆਂ ਹੈ ਉਹਨਾਂ ਦੀ ਮਦਦ ਦੇ ਨਾਲ ਬੇਸ਼ੱਕ ਉਹ ਅਨਨੋਨ ਇੱਕ ਜਿਹੜਾ ਹੈ ਫੀਲਡਸ ਦੇ ਵਿੱਚ ਰਿਟਰੀਵ ਹੋਈਆਂ ਨੇ ਬੰਦੇ ਬਹੁਤ ਕਾਫੀ ਘੱਟ ਫੜੇ ਜਾਂਦੇ ਆ ਕਿਉਂਕਿ ਜਿਹੜਾ ਹੈ ਅਬੈਂਡੈਂਟ ਸਾਨੂੰ ਖੇਪਾ ਜਰੂਰ ਮਿਲੀਆਂ ਬਟ ਬੀਐਸਐਫ ਦੇ ਨਾਲ ਸਾਡਾ ਹਮੇਸ਼ਾ ਹੀ ਵਧੀਆ ਜਿਹੜਾ ਹੈਗਾ ਕੋਆਰਡੀਨੇਸ਼ਨ ਨਾਲ ਨਰ ਰਿਹਾ ਹੈ ਸਾਡਾ ਸਾਂਝੇ ਆਪਰੇਸ਼ਨ ਵੀ ਚੱਲੇ ਨੇ ਕਾਫੀ ਰਿਕਵਰਸ ਵੀ ਹੋਈਆਂ ਨੇ ਅਸੀਂ ਉਹਨਾਂ ਨੂੰ ਸ਼ੇਅਰ ਵੀ ਕੀਤੀ ਹੈ ਸਰ ਹੁਣ ਤੱਕ ਜਿੰਨੇ ਵੀ ਦਸਤਰ ਫੜੇ ਗਏ ਜਿਆਦਾਤਰ ਸਾਹਮਣੇ ਆਇਆ ਕਿ ਫਾਈਨੈਂਸ਼ਲੀ ਕਮਜ਼ੋਰ ਹੁੰਦੇ ਆ ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਕੰਮ ਕਰਾਇਆ ਜਾਂਦਾ ਹੈ ਕਿ ਹੁਣ ਤੱਕ ਪਤਾ ਲੱਗਿਆ ਕਿ ਇੰਨੀ ਵੱਡੀ ਖੇਵ ਦੇ ਨੂੰ ਕਿੰਨੇ ਪੈਸੇ ਦਿੱਤੇ ਜਾਂਦੇ ਸੀ ਜਾਂ ਹੁਣ ਤੱਕ ਕਿੰਨੇ ਨੂੰ ਮਿਲੇ ਦੇਖੋ ਜੀ ਜਿਹੜੀ ਫਾਈਨੈਂਸ਼ੀਅਲ ਸਟੇਟਸ ਹੈ ਅਕਿਊਜ਼ ਦਾ ਉਹ ਵੈਰੀਫਾਈ ਕਰ ਰਹੇ ਆ ਕਿਉਂਕਿ ਇਹਦੇ ਕੋਲੇ ਇੱਕ ਗੱਡੀ ਮਿਲੀ ਹੈ ਤੇ ਗੱਡੀ ਕਿਹਦੇ ਨਾਮ ਤੇ ਹੈ ਵੈਦਰ ਇਟ ਇਜ਼ ਕਿ ਅਧਰ ਤਾਂ ਨਹੀਂ ਕੋਈ ਚੋਰੀ ਦੀ ਗੱਡੀ ਤਾਂ ਨਹੀਂ ਹੈ ਜਾਂ ਇਹ ਤੀਜੇ ਚੌਥੀ ਜਗ੍ਹਾ ਵਿਕੀ ਹੋਈ ਹੈ ਕੀ ਉਹਦੇ ਕਾਗਜ਼ ਹੈਗੇ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਚ ਸਾਹਮਣੇ ਆਉਣਗੇ ਬਟ ਜਿਹੜਾ ਤੁਹਾਡਾ ਪੁਆਇੰਟ ਹੈ ਕਿ ਨੈਟਵਰਕ ਬੰਦੇ ਤੇ ਕਿੰਨੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਇਹ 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 ਮੈਂ ਤੁਹਾਨੂੰ ਦੱਸ ਰਿਹਾ ਕਿ 3 ਤੋਂ 2 ਤੋਂ 3 ਮਹੀਨੇ ਦਾ ਇਹਨਾਂ ਦਾ ਸਾਡੇ ਕੋਲ ਟਾਈਮ ਪੀਰੀਅਡ ਹੈ ਕਿ ਇਹ ਐਕਟਿਵ ਸਰ ਸਰ ਲਾਸਟ ਕੁਐਸਚਨ ਹੈ ਜੇਕਰ ਤੁਸੀਂ ਦੱਸ ਰਹੇ ਹੋ ਕਿ ਇੱਕ ਬੀਟੀ ਬੁਆਏ ਦੇ ਦੂਤੇ ਕੰਮ ਕਰਦੇ ਸੀਗੇ ਸਰ ਕੋਈ ਪੇਮੈਂਟ ਵਗੈਰਾ ਤਾਂ ਪਤਾ ਲੱਗੇ ਕਿੰਨੀ ਦਿੰਦੇ ਸੀਗੇ ਇਹਨਾਂ ਨੂੰ ਜਾਂ ਕਿਸੇ ਕੋਲ ਲੋਕਾਂ ਨੂੰ ਫੀਲ ਕਰਨਾ ਚਾਹੁੰਦੇ ਹੋ ਜਿਹੜੇ ਬੱਚੇ ਜਾਂ ਵਿਅਕਤੀ ਇਹਨਾਂ ਚੀਜ਼ਾਂ ਦਾ ਆਤੀ ਉਹਨਾਂ ਪੈਸਿਆਂ ਦੇ ਵਿੱਚ ਆ ਕੇ ਤਾਂ ਉਹ ਜਿਹੜੀਆਂ-ਜਿਹੜੀਆਂ ਕਨਸਾਈਨਮੈਂਟ ਜਿਹੜੀਆਂ ਨੇ ਉਹ ਇਦੋਂ ਲੈ ਕੇ ਜਿਹਦੇ ਪਾਸੇ ਦਿੰਦੇ ਨੇ ਕਿਉਂਕਿ ਗਰਨੇਡ ਹਮਲੇ ਦੇ ਵਿੱਚ ਵੀ ਇਹ ਹੀ ਗੱਲ ਸਾਹਮਣੇ ਆਈ ਹੈ। ਤੋਂ ਇੱਕ ਡਿਲੀਵਰੀ ਬੁਆਏ ਦੇ ਪਾਸੇ ਉੱਤੇ ਕੰਮ ਕਰ ਦਿੱਤੀ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਕਿਉਂਕਿ ਯੂਥ ਜਿਹੜਾ ਹੈ ਉਹ ਬੜਾ ਵਨਰੇਬਲ ਹੁੰਦਾ ਹੈ। ਤੇ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਫੋਰਨ ਹੈਂਡਲਰਸ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਇਸ ਤਰੀਕੇ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ ਉਹ ਇਹਨਾਂ ਨੂੰ ਕੰਟੈਕਟ ਕਰਕੇ ਥੋੜੇ ਪਹਿਲੇ ਪੈਸੇ ਦਾ ਲਾਲਚ ਦੇ ਕੇ ਆਪਣੇ ਵੱਲ ਕਰਕੇ ਐਂਟੀ ਨੈਸ਼ਨਲ ਐਕਟੀਵਿਟੀਆਂ ਕਰਾਉਂਦੇ ਨੇ ਸੋ ਇਹ ਇਹ ਗੱਲ ਗ੍ਰਨੇਡ ਅਟੈਕਸ ਦੇ ਜਿਹੜੇ ਅਕਿਊਜ਼ ਨੇ ਉਹਨਾਂ ਦੀ ਇੰਟਰੋਗੇਸ਼ਨ ਤੋਂ ਵੀ ਸਾਹਮਣੇ ਆਈ ਹੈ ਇੱਕ ਕੇਸ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ 2500 ਰੁਪਏ ਦਾ ਲਾਲਚ ਦੇ ਕੇ ਬੰਦੇ ਤੋਂ ਜਿਹੜਾ ਹੈ ਮਤਲਬ ਕਿ ਗੋਲੀਆਂ ਵੀ ਮਰਵਾਈਆਂ ਗਈਆਂ ਸੋ ਇਸ ਹੱਦ ਤੱਕ ਜਿਹੜਾ ਹੈ ਉਹ ਯੂਥ ਨੂੰ ਜਿਹੜਾ ਵਰਨੇਬਲ ਯੂਥ ਹੈ ਸੈਕਸ਼ਨ ਹੈ ਉਹਨੂੰ ਜਿਹੜਾ ਹੈ ਇਲਿਅਰ ਕਰਕੇ ਜਿਹੜਾ ਉਹਨੂੰ ਗਲਤ ਕੰਮਾਂ ਵੱਲ ਧੱਕਦੇ ਨੇ ਤੇ ਅਸੀਂ ਸਾਡੇ ਕਈ ਜਿਵੇਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਡੀ ਸਾਹਬ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਜਿਹੜਾ ਵੱਡੇ ਲੈਵਲ ਤੇ ਪੂਰੇ ਪੈਨ ਪੰਜਾਬ ਜਿਹੜਾ ਕਰਵਾਇਆ ਗਿਆ ਅਸੀਂ ਲੋਕਾਂ ਦੇ ਨਾਲ ਪਬਲਿਕ ਪੁਲਿਸ ਪਾਰਟਨਰਸ਼ਿਪ ਦੇ ਤਹਿਤ ਉਹਨਾਂ ਦੇ ਕੋਲ ਗਏ ਉਹਨਾਂ ਦੇ ਨਾਲ ਰابطਾ ਰੱਖਿਆ ਤੇ ਸਾਨੂੰ ਇਹਦਾ ਫਾਇਦਾ ਵੀ ਹੋਇਆ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਨੇ ਉਹ ਕਾਫੀ ਸਮੇਂ ਤੋਂ ਜਿਹੜੀਆਂ ਇਨੈਕਟਿਵ ਪਈਆਂ ਸਨ ਉਹ ਐਕਟਿਵ ਹੋਈਆਂ ਨੇ ਸਾਡੇ ਕੋਲ ਇਨਫੋਰਮੇਸ਼ਨ ਆਣੀ ਸ਼ੁਰੂ ਹੋਈ ਹੈ ਰਾਦਰ ਪਿੰਡਾਂ ਦੇ ਵਿੱਚ ਵੀ ਇਹ ਅਵੇਅਰਨੈਸ ਆਈ ਹੈ ਕਿ ਜਿਹੜਾ